ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਣਾ Rana Sandhu yaar punjabi ਆਪਣਾ ਚੈਨਲ, ਆਪਾਂ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਗੱਲਬਾਤ ਕਰਦੇ ਨੇ। ਅੱਜ ਸਾਡੇ ਨਾਲ ਵੀਰ ਭਰਾ ਆਪਣਾ, ਇਹ ਆਪਣਾ ਪਿੰਡ ਜੋਤੀ ਸ਼ਾਹ, ਜ਼ਿਲ੍ਹਾ ਤਰਨਤਾਰਨ, ਬਹੁਤ ਵਧੀਆ ਚੰਗੇ ਸੁਭਾਅ ਦੇ ਇਨਸਾਨ ਹੈ। ਇਹਨਾਂ ਦਾ ਟਰਾਂਸਪੋਰਟ ਬਹੁਤ ਵਧੀਆ ਬੱਸਾਂ ਚੱਲਦੀਆਂ ਨੇ, ਦੋ ਬੱਸਾਂ ਪਾਈਆਂ ਨੇ। ਇਹਨਾਂ ਤੋਂ ਥੋੜ੍ਹੀ ਬਹੁਤੀ ਅੱਜ ਆਪਾਂ ਟਰਾਂਸਪੋਰਟ ਬੱਸਾਂ ਬਾਰੇ ਜਾਣਕਾਰੀ ਲਵਾਂਗੇ ਵੀ ਕਿੱਦਾਂ ਤੁਹਾਡਾ ਕਿੰਨਾ ਕੁ ਬੈਨੀਫਿਟ। ਹਾਂਜੀ ਲਵ ਵੀਰ ਜੀ, ਜੋਤੀ ਸ਼ਾਹ ਪਿੰਡ ਆ ਤੇ ਹਾਈਟ ਵੇਖੋ ਕਿੱਡੀ ਵਧੀਆ ਮੁੰਡੇ ਦੀ, ਸਾਂਭ ਸੰਭਾਲ ਸਰੀਰ ਦੀ ਕੀਤੀ, ਵੇਖੋ ਸਹੀ 6.5 ਫੁੱਟ ਹਾਈਟ ਆ। ਇਹ ਤਾਂ ਰੈਸਲਿੰਗ, ਬਾਕਸਿੰਗ, ਵਧੀਆ ਕ੍ਰਿਕਟਰ ਬਣ ਸਕਦਾ ਜੇ ਪੰਜਾਬ ਸਰਕਾਰ ਇਹਦੀ ਮਦਦ ਕਰੇ ਤੇ। ਬਹੁਤ ਵਧੀਆ ਸਰੀਰ ਬਣਾਇਆ ਵਾ, ਪੇਂਡੂ ਮੁੰਡਾ ਵਾ, 10-12 ਕਿੱਲੇ ਪੈਲੀ, ਦੋ ਭਰਾ, ਬਹੁਤ ਮਿਹਨਤੀ ਤੇ ਸਖਤ ਕੰਮ ਕਰਦਾ। ਇਹ ਬੱਸ ਸਟੈਂਡ 'ਚ ਇੱਕ ਵਾਕ ਵੀ ਬਹੁਤ ਵਧੀਆ ਵਾ। ਇਹ ਵੀਰ ਜੀ, ਮਾੜਾ ਜਿਹਾ ਬੱਸਾਂ ਬਾਰੇ ਜਾਣਕਾਰੀ ਦਿਓ ਵੀ ਹੁਣ ਜਿੱਦਾਂ ਆਧਾਰ ਕਾਰਡ ਤੇ ਬੱਸਾਂ ਚੱਲਦੀਆਂ, ਪ੍ਰਾਈਵੇਟ ਨੂੰ ਥੋੜ੍ਹਾ ਜਿਹਾ ਘਾਟਾ ਪੈਂਦਾ, ਇਸ ਬਾਰੇ ਵੀ ਸਵਾਰੀ ਸੂਰੀ ਦਾ ਕਿੱਦਾਂ ਹੋ ਜਾਂਦਾ, ਜਿੱਦਾਂ ਮਤਲਬ ਜੇ ਪ੍ਰਾਈਵੇਟ ਜੇ ਆਧਾਰ ਕਾਰਡ ਤੇ ਇਹ ਰੇਟ
ਬਹੁਤ ਜ਼ਿਆਦਾ ਜੀ ਆਉਂਦੀ, ਸਾਨੂੰ ਦਿੱਕਤ ਬਹੁਤ ਆਉਂਦੀ ਆ। ਜਿਸ ਤਰ੍ਹਾਂ ਮੰਨ ਲਓ ਸਰਕਾਰੀ ਬੱਸ ਆਧਾਰ ਕਾਰਡ ਆ ਨਾ, ਹਾਂਜੀ। ਤੇ ਆਧਾਰ ਕਾਰਡ ਦਾ ਬਹੁਤ ਨੁਕਸਾਨ ਆ ਜੀ।
ਅੱਛਾ ਜੀ।
ਪੰਜਾਬ ਸਰਕਾਰ ਨੇ ਜਿਹੜਾ ਵੀ ਲਾਂਚ ਕੀਤਾ ਵਾ।
ਹਾਂਜੀ।
ਦੋ ਤੋਂ ਵੀ ਤਕਰੀਬਨ ਸਵਾਰੀਆਂ ਜਿਹੜੀਆਂ ਹੁੰਦੀਆਂ ਉਹ ਸਰਕਾਰੀ ਤੇ ਹੀ ਜਾਂਦੀਆਂ ਜ਼ਿਆਦਾਤਰ।
ਅੱਛਾ ਜੀ।
ਵੀ ਕਿਰਾਇਆ ਲਾ ਕੇ ਖੁਸ਼ ਨਹੀਂ ਵੀ ਕਿਰਾਇਆ ਫ੍ਰੀ ਆ, ਬਹੁਤ ਘਾਟਾ ਪੈਂਦਾ ਜੀ। ਸਰਕਾਰ ਨੂੰ ਪੈਂਦਾ, ਸਾਨੂੰ ਬਹੁਤ ਘਾਟਾ ਪੈਂਦਾ ਵੀ ਇਹ ਆਧਾਰ ਕਾਰਡ ਬੰਦ ਹੋਣਾ ਚਾਹੀਦਾ ਜੀ।
ਬੰਦ ਹੋਣਾ ਚਾਹੀਦਾ।
ਕਿਰਾਇਆ ਲਾਗੂ ਹੋਣਾ ਚਾਹੀਦੀ ਆ ਜੀ।
ਅੱਛਾ ਜੀ।
ਮੇਰੇ ਸਰਕਾਰ ਅਗਾੜੀ ਬੇਨਤੀ ਆ ਜੀ, ਕਿਰਾਇਆ ਲਾਗੂ ਕਰਨਾ ਚਾਹੀਦਾ ਇਹਨਾਂ ਨੂੰ। ਇਹਨਾਂ ਨੂੰ ਪ੍ਰਾਈਵੇਟ ਮਿੰਨੀਆਂ ਬਾਰੇ, ਸਾਰੇ ਬੱਸ ਟਰਾਂਸਪੋਰਟ ਪ੍ਰਾਈਵੇਟ ਘਾਟੇ ਜਾ ਰਹੇ ਦਿਨੋਂ ਦਿਨ ਹੀ, ਇਹਨਾਂ ਬਾਰੇ ਸੋਚਣਾ ਚਾਹੀਦਾ ਥੋੜ੍ਹਾ ਜਿਹਾ ਇਹਨਾਂ ਨੂੰ ਵੀ ਬੋਲਣਾ ਕਰਨਾ ਚਾਹੀਦਾ ਵੀ ਆਧਾਰ ਕਾਰਡ ਬੰਦ ਹੋਵੇ, ਇਹ ਪ੍ਰਾਈਵੇਟ ਦੀ ਉਨੀ ਦੁੱਗਣੀ ਆਮਦਨ ਵੱਧਦੀ ਆ ਜੀ।
ਹਾਂਜੀ।
ਜਦੋਂ ਖਤਮ ਹੁੰਦਾ ਜੀ। ਸਰਕਾਰੀ ਬੱਸ ਲੱਭਦੀਆਂ ਬੀਬੀਆਂ, ਸਰਕਾਰੀ ਬੱਸ ਹੀ ਫ੍ਰੀ ਜ਼ਿਆਦਾਤਰ ਸਫ਼ਰ ਕਰਦੀਆਂ।
ਹਾਂਜੀ।
ਸਫ਼ਰ ਕਰਕੇ ਖੁਸ਼ ਆ ਫ੍ਰੀ।
ਹਾਂਜੀ।
ਤੇ ਪ੍ਰਾਈਵੇਟ ਬੱਸਾਂ ਜਿਹੜੀਆਂ ਸਾਡੀਆਂ ਉਹ ਖਤਮ ਹੋ ਗਈਆਂ, ਅੱਧਿਓਂ ਜ਼ਿਆਦਾ ਫੇਲ ਹੋ ਗਈਆਂ ਵਾ।
ਹਾਂਜੀ।
ਵੀ ਫ੍ਰੀ ਸਫ਼ਰ ਕਰਕੇ ਵੀ ਬਹੁਤ ਮਾਰ ਪੈਂਦੀ ਆ ਜੀ ਸਾਨੂੰ, ਬਹੁਤ ਘਾਟੇ ਜਾ ਰਹੀ ਆ ਜੀ ਪ੍ਰਾਈਵੇਟ ਟਰਾਂਸਪੋਰਟ ਕੰਪਨੀ।
ਵੇਖੋ ਕਿੱਡੀ ਵਧੀਆ ਆਪਣੇ ਲਵਪ੍ਰੀਤ ਲੰਮੇ ਵੀਰ ਨੇ ਸਲਾਹ ਦਿੱਤੀ। ਮੈਂ ਵੀ ਸਰਕਾਰ ਨੂੰ ਬੇਨਤੀ ਕਰ, ਰਿਕੁਐਸਟ ਕਰਨਾ ਚਾਹੁੰਦਾ ਵੀ ਜਿੱਦਾਂ ਹੁਣ ਤੁਸੀਂ ਆਟਾ ਦਾਲ ਦਿੰਦੇ ਜੋ, ਇਹੋ ਕਿਤੇ ਪ੍ਰਾਈਵੇਟ ਕੰਪਨੀਆਂ ਕੋਈ ਆਉਣ, ਸਾਨੂੰ 10, 12, 15 ਹਜ਼ਾਰ ਤੇ ਯੰਗ ਮੁੰਡਿਆਂ ਨੂੰ ਨੌਕਰੀ ਦੇਣ। ਅਸੀਂ ਆਪੇ ਆਟਾ ਲੈ ਲਾਂਗੇ, ਦਾਲ ਲੈ ਲਾਂਗੇ, ਸਾਰਾ ਕੁਝ ਲੈ ਲਾਂਗੇ।
ਨੌਕਰੀ ਜਾਂ ਜੌਬ ਦੇਣੀ ਚਾਹੀਦੀ ਹੈ।
ਜੌਬ ਦੇਣੀ ਚਾਹੀਦੀ ਆ। ਤੁਸੀਂ ਆਹ ਆਧਾਰ ਕਾਰਡ ਵਾਲੇ ਬੰਦ ਕਰੋ, ਅਸੀਂ ਆਪੇ ਕਿਰਾਇਆ ਲਾ ਲਾਂਗੇ, ਆਪੇ ਸਾਰਾ, ਜਿੱਥੇ ਇੰਨੇ ਖਰਚੇ।
ਹਾਂਜੀ, ਆਧਾਰ ਕਾਰਡ ਜ਼ਰੂਰ ਬੰਦ ਹੋਣਾ ਚਾਹੀਦਾ ਜੀ।
ਹਾਂਜੀ।
ਸਭ ਤੋਂ ਮੁੱਦਾ ਇਹ ਵੀ ਇਹ ਸਰਕਾਰ ਨੂੰ ਬੰਦ ਕਰਨਾ ਚਾਹੀਦਾ ਜੀ। ਪ੍ਰਾਈਵੇਟ ਟਰਾਂਸਪੋਰਟ ਬਹੁਤ ਘਾਟੇ ਜਾ ਰਹੇ ਆ ਜੀ। ਅਸੀਂ ਟੈਕਸ ਭਰਦੇ ਹਾਂ ਆਪਦੇ ਕੋਲੋਂ, ਸਭ ਕੁਝ ਹੀ, ਬੜੇ ਖਰਚੇ ਆ ਜੀ, ਬਹੁਤ ਜ਼ਿਆਦਾ ਘਾਟਾ ਪੈ ਰਿਹਾ।
ਵੇਖੋ
ਪ੍ਰਸ਼ਾਸਨ ਬਾਰੇ ਬੇਨਤੀ ਆ ਵੀ ਸਰਕਾਰ ਨੂੰ ਇਹ ਸਹੂਲਤ ਕਰਨੀ ਚਾਹੀਦੀ ਆ ਵੀ ਆਧਾਰ ਕਾਰਡ ਬੰਦ ਕਰਕੇ ਕਿਰਾਇਆ ਲਾਗੂ ਕਰਨਾ ਚਾਹੀਦਾ ਜੀ।
ਹਾਂਜੀ, ਹਾਂਜੀ। ਇਹ ਵੀਰ ਦੀ ਟਰਾਂਸਪੋਰਟ ਇਹਨਾਂ ਦੀ ਆਪਣੇ ਪੱਟੀ ਸ਼ਹਿਰ ਤੋਂ ਲੈ ਕੇ ਸਭਰਾ ਤੱਕ ਟਰਾਂਸਪੋਰਟ ਆ। ਇਹਨਾਂ ਦੀ ਬੇਨਤੀ, ਰਿਕੁਐਸਟ ਸਰਕਾਰ ਤੱਕ ਪਹੁੰਚਾਈ ਜਾਵੇ ਇਹ ਵੀਡੀਓ ਵੀ ਉਹ ਆਂਹਦੇ ਵੀ ਘਾਟੇ 'ਚ ਜਾ ਰਹੇ ਨੇ।
ਘਾਟੇ ਜਾ ਰਹੇ ਆ ਜੀ, ਬਹੁਤ ਦੁੱਗਣਾ ਘਾਟਾ।
ਖਰਚਾ ਬੜਾ ਵਾ, ਬਹੁਤ ਜ਼ਿਆਦਾ ਜੀ। ਪ੍ਰਾਈਵੇਟ ਨੂੰ ਬਹੁਤ ਮਾਰ ਪਾਉਂਦੀਆਂ ਸਰਕਾਰੀ ਬੱਸਾਂ ਜੀ। ਕਿਰਾਇਆ ਬੰਦ ਹੋਣਾ ਚਾਹੀਦਾ ਖਾਸ ਕਰਕੇ। ਫ੍ਰੀ ਸਫ਼ਰ।
ਮੈਂ ਤੇ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਨੌਕਰੀਆਂ ਦਿਓ 10-12 ਪ੍ਰਾਈਵੇਟ ਹੀ ਕੋਈ ਚੀਜ਼ਾਂ ਜਾਂ ਕੋਈ ਸਕਿੱਲ, ਕੋਈ ਡਿਵੈਲਪਮੈਂਟ ਇਹੋ ਜਿਹੀ ਆਵੇ, ਅਸੀਂ ਆਪੇ ਕਿਰਾਇਆ ਲਾ ਲਾਂਗੇ। ਕਿਉਂਕਿ ਹੁਣ ਵੇਖੋ ਬਿੱਲ ਵੀ ਭਰੀ ਦੇ, ਸਬਜ਼ੀ ਵੀ ਲਿਆਈ ਦੀ, ਦੁੱਧ ਵੀ ਲਿਆਈ ਦਾ, ਜਿੱਥੇ ਇੰਨਾ ਕੋ ਆਪਾਂ ਲੈ ਸਕਦੇ ਤਾਂ ਆਪਾਂ ਕਿਰਾਇਆ ਨਹੀਂ ਲਾ ਸਕਦੇ, ਵੱਧ ਤੋਂ ਵੱਧ ਕਿਰਾਇਆ ਨਾ ਲਾਵਾਂਗੇ।
ਸਭ ਕੋਈ ਚੀਜ਼ ਦਾ ਜੀ, ਸਾਰੀਆਂ ਚੀਜ਼ਾਂ ਦਾ ਬਿੱਲ, ਸਾਰੀਆਂ ਚੀਜ਼ਾਂ ਇੱਕ ਤਕਰੀਬਨ ਟੈਕਸ ਸਾਰੀ ਚੀਜ਼ ਨੂੰ ਪੈ ਰਿਹਾ ਜੀ।
ਹਾਂਜੀ, ਮੈਂ ਨਾ ਵੀ ਸਰਕਾਰ ਨੂੰ ਬੇਨਤੀ ਆ ਵੀ ਇਹੋ ਜਿਹੇ ਯੰਗ ਮੁੰਡੇ ਹੁਣ ਵੇਖੋ ਟਰਾਂਸਪੋਰਟ ਇਹਨਾਂ ਨੇ ਇਹਨਾਂ ਆਪਣੀਆਂ ਘਰ ਦੀਆਂ ਬੱਸਾਂ ਪਾਈਆਂ, ਦੋ ਪਾਈਆਂ ਵਾ ਤੇ ਇੱਕ ਵੱਡੀ ਇੱਕ ਛੋਟੀ ਹੈ, ਤੇ ਇਹ ਦੋਵੇਂ ਤਿੰਨ ਚਾਰ ਗੇੜੇ। ਤੇ ਵੀਰ ਜੀ ਪਰਮਿਟ ਦਾ ਕੀ ਹਿਸਾਬ ਕਿਤਾਬ ਹੁੰਦਾ ਜੇ ਆਪਾਂ ਪ੍ਰਾਈਵੇਟ, ਕਿੱਦਾਂ ਕੋਈ ਪ੍ਰੋਸੈਸ ਹੁੰਦਾ ਪਰਮਿਟ ਜੇ ਲੈਣਾ ਹੋਵੇ ਇਹਦਾ ਬਾਰੇ ਦੱਸੋ।
ਹਾਂਜੀ, ਇਹ ਵੀ ਜਾਣਕਾਰੀ ਦਿੰਦੇ ਹਾਂ। ਇਹ ਜਿਹੜਾ ਜੀ ਪ੍ਰੋਸੈਸ ਆ ਵੀ ਇਹ 10-12 ਲੱਖ ਰੁਪਈਆ ਲਾ ਕੇ ਪਰਮਿਟ ਲੈਣਾ ਪੈਂਦਾ ਜੀ, ਅਤੇ ਮੁੜ ਕੇ 10-12 ਹਜ਼ਾਰ ਇਹ 'ਤੇ ਟੈਕਸ ਵੀ ਤਾਰਨਾ ਪੈਂਦਾ ਜੀ।
ਅੱਛਾ ਜੀ,
ਸਾਨੂੰ ਬਹੁਤ ਖਰਚਾ ਪੈਂਦਾ ਜੀ, ਬਹੁਤ ਜ਼ਿਆਦਾ ਖਰਚਾ ਲਾ ਲਓ ਤੁਸੀਂ, ਬਹੁਤ ਜ਼ਿਆਦਾ ਟੈਕਸ ਜਿਹੜਾ ਸਰਕਾਰ ਨੂੰ ਪੰਜਾਬ ਨੂੰ ਵੀ ਭਰਨਾ ਪੈਂਦਾ ਜੀ। 10-12 ਹਜ਼ਾਰ ਉਹ ਚਲ ਗਿਆ 3 ਮਹੀਨਿਆਂ ਦਾ, ਅਤੇ ਸਫ਼ਰ ਫਰੀ ਬਹੁਤ ਸਾਨੂੰ ਵੀ ਭਾਰੂ ਪੈਂਦਾ ਜੀ, ਬਹੁਤ ਜ਼ਿਆਦਾ ਨੁਕਸਾਨ ਆ। ਸਾਡੀ ਪ੍ਰਾਈਵੇਟ ਟਰਾਂਸਪੋਰਟ ਠੱਪ ਹੋਈ ਜਾਂਦੀ ਆ ਜੀ, ਦਿਨੋਂ ਦਿਨ ਹੀ ਠੱਪ ਹੋਈ ਜਾ ਰਹੀ ਆ। ਵੀ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਕਿਰਾਇਆ ਲਾਗੂ ਕਰ ਦਿਓ ਜਾਂ ਹੋਰ ਕੋਈ ਸਕੀਮ ਹੈਗੀ ਹੋਰ ਕੋਈ ਚਲਾਈ ਜਾਵੇ, ਇਹ ਸਕੀਮ ਬੰਦ ਕੀਤੀ ਜਾਵੇ। ਅਸੀਂ ਬਹੁਤ ਘਾਟੇ ਜਾ ਰਹੇ ਹਾਂ ਜੀ, ਬਹੁਤ ਨੁਕਸਾਨ ਆ ਜੀ ਸਾਡਾ, ਖਰਚਾ ਨਹੀਂ ਪੂਰਾ ਹੋ ਰਿਹਾ ਗੱਡੀਆਂ ਦਾ।
ਆ ਵੇਖੋ।
ਡਰਾਈਵਰਾਂ ਦਾ ਲਾ ਲਓ, ਕੰਡਕਟਰਾਂ ਦਾ ਲਾ ਲਓ, ਕੋਈ ਟੁੱਟ ਭੱਜ ਦਾ ਲਾ ਲਓ, ਕੋਈ ਵੀ ਲਾ ਲਓ ਤੁਸੀਂ ਹਿਸਾਬ ਵੀ ਟੈਕਸ ਦਾ ਲਾ ਲਓ, ਸਰਕਾਰ ਦੇ ਖਾਤੇ 10-12 ਹਜ਼ਾਰ ਉਹ ਸੁੱਟਣਾ ਹੀ ਪੈਣਾ, ਭਾਵੇਂ ਘਰੋਂ ਲੱਗੀ ਭਾਵੇਂ ਜਿੱਥੋਂ ਵੀ। ਆਮਦਨ ਬਹੁਤ ਘੱਟ ਗਈ ਆ ਜੀ, ਦਿਨੋਂ ਦਿਨ ਘੱਟ ਗਈ ਜਾਂਦੀ ਹੈ ਜੀ। ਪ੍ਰਸ਼ਾਸਨ ਨੂੰ ਬੇਨਤੀ ਆ ਵੀ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਜੀ ਸਾਡਾ।
ਵੇਖੋ ਇਹ MLA MP ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ। ਵੇਖੋ ਇੱਕ ਟਰਾਂਸਪੋਰਟ ਬੰਦੇ ਦੀ ਜਿੰਨਾ ਬੱਸਾਂ ਪਾਈਆਂ, ਉਹ ਆਪਣਾ ਦਿਲੋਂ ਦਿਲੋਂ ਦੁੱਖ ਦਰਦ ਦੱਸ ਰਿਹਾ ਵੀ ਸਾਨੂੰ ਦਿਨੋਂ ਦਿਨ ਘਾਟਾ ਪੈ ਰਿਹਾ, ਦਿਨੋਂ ਦਿਨ ਅਸੀਂ ਠਾਹ ਜਾ ਰਹੇ ਹਾਂ, ਕਿਉਂਕਿ ਇੱਕ ਇੱਕ ਦੋ ਦੋ ਮਿੰਟ ਟਾਈਮ ਮਿਲਦਾ ਵਾ, 2 ਮਿੰਟ।
ਪ੍ਰਾਈਵੇਟ ਟਰਾਂਸਪੋਰਟ 5-5 ਮਿੰਟ, 4-4 ਮਿੰਟ ਜੀ ਵਿੱਚ ਸਰਕਾਰੀ ਬੱਸਾਂ ਜਾਂਦੀਆਂ ਜੀ, ਉਹ ਵੀ ਮਾਰ ਪਾਉਂਦੀਆਂ ਬਹੁਤ।
ਹਾਂਜੀ, ਹੁਣ ਮੈਂ ਹਾਂਜੀ, ਹੁਣ ਪੱਟੀ ਤੋਂ ਅਸੀਂ ਅੰਮ੍ਰਿਤਸਰ ਜਾਂਦੇ, ਅਸੀਂ ਦੋਵੇਂ ਭਰਾ ਜਾਂਦੇ ਹਾਂ ਤੇ ਵੇਖੋ ਇੱਕ ਇੱਕ ਦੋ ਦੋ ਮਿੰਟ ਸਰਕਾਰੀ 2 ਮਿੰਟ ਖਲੋਂਦੀ ਸਿਰਫ, ਉਹ ਭਰ ਜਾਂਦੀ ਹੈ ਤੇ ਪਿੱਛੇ
ਭਰ ਜਾਂਦੀ ਹੈ ਅਤੇ ਪਿੱਛੇ ਪ੍ਰਾਈਵੇਟ ਜਿਹੜੀ ਆਉਂਦੇ ਉਹ ਵਿਚਾਰੇ ਖਾਲੀ ਵੱਜਦੇ ਵਹਿੰਦੇ ਆ ਵੀ ਕਦੋਂ ਆਵੇ ਸਵਾਰੀ, ਵਿਚਾਰੇ ਆਵਾਜ਼ਾਂ ਦਿੰਦੇ ਨੇ, ਮਿਹਨਤ ਬਹੁਤ ਕਰਦੇ ਪਰ ਉਹ ਮੁੱਲ ਨਹੀਂ ਪੈਂਦਾ ਜੀ। ਇਹ ਜਿਹੜੀ ਗਾੜੀ ਸਰਕਾਰੀ ਬੱਸ, ਇਹ ਸਾਰੀ ਸਵਾਰੀ ਉਹਨਾਂ 'ਚ ਤਕਰੀਬਨ ਲਾਈਨ ਲਾ ਕੇ ਆਉਂਦੀਆਂ ਬੱਸਾਂ, ਜਦੋਂ ਵੇਖੀਏ ਅਸੀਂ ਉਦੋਂ ਭਰ ਕੇ ਆਉਂਦੀਆਂ ਅਤੇ ਪ੍ਰਾਈਵੇਟ ਨੂੰ ਮੂੰਹ ਨਹੀਂ ਜੀ ਕਰਦਾ। ਫਰੀ ਸਫ਼ਰ ਬੰਦ ਕਰਨਾ ਚਾਹੀਦਾ ਸਰਕਾਰ ਨੂੰ।
ਇੱਕ ਵੀਰ ਜੀ ਬੇਨਤੀ ਹੈ ਵੀ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਮੁੰਡੇ ਬੰਦੇ ਸਿਆਣੇ ਹੋ ਗਏ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜੇ ਟਾਈਮ ਸਰਕਾਰੀ ਬੱਸ ਜਾਣੀ ਆ, ਕਿਹੜੀ ਟਾਈਮ, ਉਹ ਟਾਈਮ ਨੋਟ ਕਰ ਲੈਂਦੇ ਆ।
ਗੱਡੀ ਪਾਉਂਦੀ ਆ ਬਸ, ਉਹਨਾਂ ਨੂੰ ਪਤਾ ਹੁੰਦਾ ਟਾਈਮਾਂ ਦਾ, ਉਸ ਟਾਈਮ 'ਤੇ ਹੀ ਉਹਨਾਂ ਚੜ੍ਹਨਾ ਵਾ। ਅਸੀਂ ਜਿੰਨੀਆਂ ਮਰਜ਼ੀ ਆਵਾਜ਼ਾਂ ਦੇਈ ਜਾਈਏ ਪ੍ਰਾਈਵੇਟ ਵਾਲੇ, ਉਹਨਾਂ ਸਾਡੀ ਬੱਸ 'ਤੇ ਨਹੀਂ ਗਾ ਚੜ੍ਹਨਾ। ਸਰਕਾਰੀ ਬੱਸ 'ਤੇ ਉਹਨਾਂ ਫਰੀ ਸਫ਼ਰ ਕਰਨਾ ਹੀ ਕਰਨਾ।
ਅੱਜ ਕੱਲ੍ਹ ਤੁਹਾਨੂੰ ਪਤਾ, ਅੱਜ ਕੱਲ੍ਹ ਇਹ ਗੂਗਲ ਪੇ ਆ ਗਿਆ, ਮੈਪ ਆ ਕੇ ਪਤਾ ਲੱਗ ਜਾਂਦਾ ਸਰਕਾਰੀ ਬੱਸ ਦਾ ਕੀ ਟਾਈਮ ਆ, ਔਨਲਾਈਨ ਪਤਾ ਲੱਗ ਜਾਂਦਾ।
ਔਨਲਾਈਨ ਪਤਾ ਲੱਗ ਜਾਂਦਾ ਜੀ।
ਸਵਾਰੀ ਉਦੋਂ ਕੁ ਆਉਂਦੀ ਆ, ਉਹਨਾਂ ਨੂੰ ਇਹ ਹੁੰਦਾ ਵੀ ਚੱਲ ਇੱਕ ਬੰਦਾ ਨਾਲ ਇੱਕ ਬੁੱਢੀ ਆ, ਬੰਦੇ ਬੁੱਢੀ ਫਿਰ ਸਰਕਾਰੀ 'ਚ ਬਹਿ ਜਾਂਦੇ, ਆਂਦੇ ਚੱਲ ਬੰਦੇ ਦਾ ਕਿਰਾਇਆ ਲੱਗੂ 70 ਰੁਪਈਆ।
ਬੰਦੇ ਦਾ ਕਿਰਾਇਆ ਲੱਗੂ। ਜਿਹੜੀ ਬੀਬੀਆਂ ਸਫ਼ਰ ਉਹਨਾਂ ਨੂੰ ਪਤਾ ਫਰੀ ਆ, ਵਾਂਢੇ ਜਾਣਾ ਜਿੱਥੇ ਵੀ ਜਾਣਾ ਉਹਨਾਂ ਜਾਣਾ ਹੀ ਸਰਕਾਰੀ 'ਚ ਆ ਜੀ। ਇਹ ਸਹੂਲਤ ਬੰਦ ਹੋਣੀ ਚਾਹੀਦੀ ਹੈ ਜੀ।
ਵੇਖੋ ਇੱਕ ਟਰਾਂਸਪੋਰਟ ਦੁੱਖ ਦਰਦ ਆਪਣਾ ਦੱਸ ਰਿਹਾ ਵੀ ਦਿਨੋਂ ਦਿਨ ਸਾਡੀ ਟਰਾਂਸਪੋਰਟ ਘਾਟੇ 'ਚ ਜਾ ਰਹੀ ਹੈ। ਲਾਲਜੀਤ ਭੁੱਲਰ ਸਾਡੇ ਪੱਟੀ ਸ਼ਹਿਰ ਦਾ ਮੰਤਰੀ ਹੈ, ਇੱਥੋਂ ਤੱਕ ਵੀਡੀਓ ਪਹੁੰਚਣੀ ਚਾਹੀਦੀ ਹੈ।
ਇਹਨਾਂ ਨੂੰ ਕੋਈ ਹੋਰ ਕਰਨੀ ਚਾਹੀਦੀ ਆ ਵੀ ਕੋਈ ਹੋਰ ਸਕੀਮ ਲਾਗੂ ਕਰ ਦਿਓ, ਕਿਰਾਇਆ ਬੰਦ ਹੋਣਾ ਚਾਹੀਦਾ ਫਰੀ ਸਫ਼ਰ।
ਹਾਂਜੀ ਹਾਂਜੀ, ਵੇਖੋ ਕਿੱਡਾ ਵਧੀਆ ਜਾਣਕਾਰੀ ਦਿੱਤੀ ਵੀ ਹੁਣ ਮੈਂ ਨਹੀਂ ਪੁੱਛਦਾ, ਹੁਣ ਉਹਨਾਂ ਦੀ ਟਰਾਂਸਪੋਰਟ, ਇਹਨਾਂ ਦੀਆਂ ਬੱਸਾਂ, ਇਹਨਾਂ ਨੂੰ ਪਤਾ ਵੀ ਕੀ ਕੀ ਸਾਡੇ ਨਾਲ ਲਾਗੂ ਹੋ ਰਿਹਾ ਵਾ, ਘਾਟੇ 'ਚ ਕਿਉਂ ਜਾ ਰਹੇ। ਇਹਨੇ ਤਾਂ ਦਾ ਆਪਣੀ ਸਾਰੀ ਗੱਲਬਾਤ A to Z ਦੱਸਤੀ ਆ ਵੀ ਇਹ ਮੰਤਰੀਆਂ ਨੂੰ, MP MLA ਨੂੰ ਬੇਨਤੀ ਆ ਵੀ ਜਾਂ ਤਾਂ ਫਿਰ ਸਾਰਾ ਇੱਕੋ ਜਿਹਾ ਹੁਣ ਵੇਖੋ ਆਪਣੇ ਕਾਨੂੰਨ ਆ, ਉਹ ਸਾਰਿਆਂ ਲਈ ਇੱਕੋ ਜਿਹਾ, ਭਾਵੇਂ ਵੱਡਾ ਭਾਵੇਂ ਛੋਟਾ।
ਸਾਰਾ ਇੱਕੋ ਕਰ ਦੇਣ।
ਇਸ ਲਈ ਹੁਣ ਜਦੋਂ ਕੈਪਟਨ ਮੇਰੇ ਹਿਸਾਬ ਨਾਲ ਵੀਰ ਜੀ 8-9 ਸਾਲ ਹੋ ਗਏ ਨਾ,
8-9 ਸਾਲ ਹੋ ਗਏ ਉਹਨਾਂ ਦੀ ਸਰਕਾਰ ਗਈ ਨੂੰ। ਉਹਨਾਂ ਇਹ ਕੰਮ ਕਰਕੇ ਜਾਂਦੇ ਜਾਂਦੇ ਗਾਂਹ ਦੂਜੀਆਂ ਸਰਕਾਰਾਂ ਆਈਆਂ, ਉਹਨਾਂ ਵੀ ਕੁਝ ਨਹੀਂ ਕੀਤਾ, ਨਾ ਉਹਨਾਂ ਆਧਾਰ ਕਾਰਡ ਬੰਦ ਕੀਤਾ, ਉਹਨਾਂ ਸਗੋਂ ਲਾਗੂ ਹੋਰ ਕੀਤਾ। 8 ਸਾਲ ਹੋ ਗਏ ਇਹ ਗੱਲ ਨੂੰ ਜੀ। ਉਦੋਂ ਤੱਕ ਜਿਹੜੀਆਂ ਹੁਣ ਸਰਕਾਰਾਂ ਵੀ ਆਈਆਂ, ਤੀਜੀ ਸਰਕਾਰ ਆ ਗਈ ਦੂਜੀ ਲਾ ਲਓ ਭਾਵੇਂ ਪਹਿਲੀ ਸੀ, ਸਭ ਕੁਝ ਹੀ ਉਹ ਸੇਮ ਚੱਲ ਰਿਹਾ। ਉਹਨਾਂ ਵੀ ਆਧਾਰ ਕਾਰਡ ਬੰਦ ਨਹੀਂ ਕੀਤਾ, ਕੋਈ ਸਹੂਲਤ ਹੀ ਨਹੀਂ ਦਿੱਤੀ, ਸਭ ਫ੍ਰੀ।
ਵੇਖੋ ਲਵਪ੍ਰੀਤ ਸਭਰਾ ਵਾਲਾ ਲੰਮਾ ਵੀਰ ਸਾਡਾ ਦੱਸ ਰਿਹਾ ਵੀ ਕਿਉਂਕਿ ਹੁਣ ਜਿਹੜਾ ਪਿੱਛੇ ਕਾਨੂੰਨ ਬਣ ਗਿਆ, ਜਿਹੜੀ ਅਗਲੀ ਸਰਕਾਰ ਫਿਰ ਉਹ ਪੁਰਾਣਾ ਕਾਨੂੰਨ ਹੀ ਗਾਂਹ ਤੋਰ ਦਿੰਦੇ। ਹੁਣ ਵੇਖੋ ਕਿੰਨੇ ਮਤਲਬ ਕੋਈ ਟਾਇਰ ਥੱਲੇ ਆ ਜਾਂਦਾ, ਬੀਬੀਆਂ ਵੇਂਹਦੀਆਂ ਨੇ। ਅੱਜ ਕੱਲ੍ਹ ਲੜਾਈ ਵੇਖੋ ਕਿੰਨੀ ਸੋਸ਼ਲ ਮੀਡੀਆ 'ਤੇ, ਇਹ ਵੀ ਵੀਰ ਪਾਉਂਦਾ ਰਹਿੰਦਾ ਵੀਡੀਓ, ਜੋ ਧੱਕਮ ਧੁੱਕੀ ਹੁੰਦਾ, ਕੋਈ ਦਾ ਪਰਸ ਨਿਕਲ ਜਾਂਦਾ।
ਧੱਕਾ ਮੁੱਕੀ ਹੁੰਦਾ, ਕਿਸੇ ਦਾ ਪਰਸ, ਕਿਸੇ ਨੂੰ ਸੱਟ ਪਿੱਟ ਲੱਗ ਗਈ, ਡਰਾਈਵਰ ਕੰਡਕਟਰ ਨੂੰ ਬਾਅਦ 'ਚ ਨੁਕਸਾਨ ਆਉਂਦਾ ਜੀ।
ਹਾਂਜੀ।
ਕੰਡਕਟਰ ਨੂੰ ਨੁਕਸਾਨ ਆਊਗਾ, ਡਰਾਈਵਰ ਨੂੰ ਪੈਸੇ ਪੈਂਦੇ, ਜਾਂ ਲਾ ਲਓ ਕੋਈ ਵੀ ਡੇਪੀ ਸੱਟ ਲੱਗ ਗਈ ਡਰਾਈਵਰ ਨੂੰ, ਕੰਡਕਟਰ ਨੂੰ ਵੀ ਉਹਨਾਂ ਦਾ ਨੁਕਸਾਨ ਹੁੰਦਾ ਮੁੜ ਕੇ ਜੀ।
ਹੂੰ ਜਾਂ ਕੋਈ ਜਾਂ ਕੋਈ
ਸਰਕਾਰ ਦਾ ਕੁਛ ਨਹੀਂ ਜਾਂਦਾ, ਭੱਜ ਕੇ ਲਮਕ ਕੇ ਚੜ੍ਹਨਾ ਉਹਨਾਂ, ਚੜ੍ਹਨਾ ਹੀ ਚੜ੍ਹਨਾ, ਸਰਕਾਰੀ 'ਚ ਜਾਣਾ।
ਜਾਂ ਕੋਈ ਬੰਦਾ ਬੰਦੇ ਦੇ ਨਾਲ, ਕਿਉਂਕਿ ਬੁੱਢੀ ਚੜ੍ਹਨੀ ਹੁੰਦੀ, ਬੁੱਢੀ ਨੂੰ ਇਹ ਆ ਵੀ ਮੇਰਾ ਕਿਰਾਇਆ ਚੱਲ ਬੰਦੇ ਦਾ ਕਿਰਾਇਆ, ਜਾਂ ਕੋਈ ਬੱਚਾ ਕੋਈ ਥੱਲੇ ਆ ਗਿਆ ਜਾਂ ਪਰਸ ਜਾਂ ਮੋਬਾਇਲ ਨਿਕਲ ਜਾਂਦਾ, ਉਹ ਫਿਰ ਕੰਡਕਟਰ ਡਰਾਈਵਰ ਨੂੰ ਕਹਿੰਦੀਆਂ ਵੀ ਤੂੰ ਬੱਸ ਰੋਕੀ ਕਿਉਂ? ਕਿਉਂਕਿ ਉਹ ਵੀ ਕਾਨੂੰਨ ਦੇ ਬੱਝੇ, ਉਹਨਾਂ ਨੂੰ ਪਤਾ ਵੀ ਪਿੱਛੇ ਪ੍ਰਾਈਵੇਟ ਜ਼ੋਰ ਲਾਉਂਦੇ ਆ, ਸਰਕਾਰੀ ਦਾ ਦੋ ਜਾਂ
ਮਾਰੀ ਜਾ, ਉਹਨਾਂ ਨੂੰ ਬ੍ਰੇਕ ਮਾਰਨੀ ਪੈਂਦੀ ਇੱਕ ਅੱਧੇ ਅੱਡੇ ਦੇ, ਇੱਕ ਅੱਧਾ ਹੀ ਅੱਡਾ ਜਾਂ ਛੱਡਣ ਦੇ ਕੋਈ, ਤਕਰੀਬਨ ਸਾਰੇ ਅੱਡੇ ਉਹਨਾਂ ਨੂੰ ਚੁੱਕਣੇ ਹੀ ਪੈਂਦੇ।
ਹਾਂਜੀ ਹਾਂਜੀ। ਆਪਾਂ ਬੱਸ
ਜੇ ਉਹ ਅੱਡਾ ਨਹੀਂ ਚੁੱਕਦੇ ਤੇ ਬੀਬੀਆਂ ਮੁੜ ਕੇ ਉੱਤੇ ਚੱਲ ਜਾਂਦੀਆਂ, ਜਾ ਕੇ ਪ੍ਰਸ਼ਾਸਨ ਕੋਲ ਚੱਲ ਜਾਂਦੀਆਂ, ਸਾਨੂੰ ਇੱਥੇ ਬੱਸ ਸਹੂਲਤ ਦਿੱਤੀ ਆ ਵੀ ਸਾਨੂੰ ਚੜ੍ਹਾਇਆ ਕਿਉਂ ਨਹੀਂ ਆ। ਅੱਡੇ ਤੋਂ ਉਹਨਾਂ ਨੂੰ ਚੜ੍ਹਾਉਣਾ ਹੀ ਪੈਂਦਾ, ਮਜਬੂਰੀ ਬਣ ਜਾਂਦੀ ਹੈ ਉਹਨਾਂ ਨੂੰ, ਗੱਡੀ ਇੱਕ ਅੱਧੇ ਅੱਡਾ ਹੀ ਛੱਡਣਾ ਪੈਂਦਾ। ਸਾਰੇ ਅੱਡੇ ਤਕਰੀਬਨ ਚੁੱਕਣੇ ਹੀ ਪੈਂਦੇ, ਪ੍ਰਾਈਵੇਟ ਮਗਰ ਆ ਰਹੀ ਹੁੰਦੀ ਆ, ਪ੍ਰਾਈਵੇਟ ਨੂੰ ਬਹੁਤ ਘਾਟਾ ਪੈਂਦਾ ਜੀ ਸਾਨੂੰ, ਬਹੁਤ ਜ਼ਿਆਦਾ ਨੁਕਸਾਨ ਆ ਜੀ।
ਵੇਖੋ ਵੀਰ ਆਪਣਾ ਵੀ ਟਰਾਂਸਪੋਰਟ ਜਿਹੜੀ ਪ੍ਰਾਈਵੇਟ ਟਰਾਂਸਪੋਰਟ ਵੇਖੋ ਕਿੰਨੇ ਘਾਟੇ 'ਚ ਜਾ ਰਹੀ। ਵੀਰ ਆਪਣੇ ਦੁੱਖ ਭਰੀਆਂ ਗੱਲਾਂ ਆਪ ਦੱਸ ਰਿਹਾ, ਹੁਣ ਤੇ ਤੁਹਾਨੂੰ ਯਕੀਨ ਆ ਜਾਊਗਾ ਨਾ। ਅਸੀਂ ਵੀ ਜਾਂਦੇ ਸਰਕਾਰੀ ਦੇ, ਹੁਣ ਵੇਖੋ ਮੁੰਡਿਆਂ ਦਾ ਵੀ ਚਲੋ ਪਾਸ ਬਣ ਜਾਂਦਾ ਵਾ, ਸਟੂਡੈਂਟ ਪਾਸ ਬਣ ਜਾਂਦਾ। ਸਾਨੂੰ ਪਤਾ ਨਾ ਧੱਕਮ ਮੁੱਕੀ, ਬੱਚੇ ਰੋਂਦੇ ਆ, ਬੇਬੇ ਬਜ਼ੁਰਗ ਕਈਆਂ ਦਾ ਸਾਰਾ ਕਿੰਨੀ ਪ੍ਰੋਬਲਮ ਆ ਰਹੀ ਆ।
ਸਭ ਕੁਝ ਹੁੰਦਾ ਜੀ, ਬਹੁਤ ਕੁਝ ਹੁੰਦਾ।
ਇਸ ਕਰਕੇ ਬੇਨਤੀ ਆ ਵੀ ਉਹਨਾਂ ਨੂੰ 2027 ਦੇ ਇਲੈਕਸ਼ਨ ਆਮ ਪਾਰਟੀ ਹੁਣ ਵੇਖੋ ਅਗਲੀ BJP Congress ਕਿਹੜੀ ਆਉਣ ਵਾਲੀ, ਉਹਨਾਂ ਨੂੰ ਬੇਨਤੀ ਹੈ ਵੀ ਇਹ ਕਾਨੂੰਨ ਰੱਦ ਕੀਤਾ ਜਾਵੇ,
ਇਹ ਰੱਦ ਕੀਤਾ ਜਾਵੇ, ਕਿਰਾਇਆ ਲਾਗੂ ਕੀਤਾ ਜਾਵੇ ਜੀ, ਆਧਾਰ ਕਾਰਡ ਬੰਦ ਹੋਣਾ ਚਾਹੀਦਾ ਜੀ।
ਕਿਰਾਇਆ ਲੱਗ ਬਸ ਆਧਾਰ ਕਾਰਡ ਬੰਦ ਹੋਣਾ ਚਾਹੀਦਾ। ਹੁਣ ਵੇਖੋ ਪ੍ਰਾਈਵੇਟ ਵੀ ਵੀਰ ਨਿਊ ਦੀਪ ਵਾਲੇ ਆ, ਰਾਜ ਵਾਲੇ ਬੱਸਾਂ, ਇਹ ਵੇਖੋ ਦੋ ਦੋ ਇੱਕ ਇੱਕ ਮਿੰਟ ਲੈਂਦੀਆਂ, ਕਿੰਨੀ ਕੁ ਸਵਾਰੀ 2 ਮਿੰਟ 'ਚ ਚੜ੍ਹ ਜੂਗੀ। ਪ੍ਰਾਈਵੇਟ ਨੂੰ ਲੋਕੀ ਭੱਜ ਗਏ,
ਠੱਪ ਹੋ ਗਈ ਜੀ, ਦਿਨੋਂ ਦਿਨੋਂ ਦਿਨ ਠੱਪ ਹੋ ਗਈ ਟਰਾਂਸਪੋਰਟ।
ਸਰਕਾਰੀ ਬੱਸ ਨੂੰ ਭੂੰਡਾਂ ਵਾਂਗੂ ਸਾਰੇ ਸਵਾਰੀ ਪੈਂਦੀ ਆ। ਇਹ ਵੇਖੋ ਆਪਣੀ ਉਹ ਦਰਦ ਭਰੀ ਗੱਲ ਕਰ ਰਿਹਾ ਵੀ, ਇਸ ਕਰਕੇ ਬੇਨਤੀ ਆ ਵੀ ਸਰਕਾਰਾਂ ਨੂੰ, MLA ਐਮਪੀਆਂ ਨੂੰ, ਮੰਤਰੀਆਂ ਸੰਤਰੀਆਂ ਨੂੰ, ਹਾਂ ਜਾਂ ਕੋਈ ਸਕੀਮ ਜਾਂ ਕੋਈ ਕਾਨੂੰਨ ਇਹੋ ਜਿਹਾ ਲੈ ਗਿਆ ਵੀ ਇੰਨਾ ਇੱਕੋ ਕਰੋ।
ਇਹਨਾਂ ਨੂੰ ਮਸਲਾ ਹੱਲ ਕਰ ਦੇਣਾ ਚਾਹੀਦਾ ਜੀ, ਮਸਲਾ ਹੱਲ ਕਰਨਾ ਚਾਹੀਦਾ ਸਾਡਾ, ਸਾਰਿਆਂ ਨੂੰ ਇੱਕੋ ਕਰ ਦੇਣ।
ਜੇ ਆਪਣਾ ਰੋਟੀ ਪਾਣੀ ਇੱਕੋ, ਆਪਣਾ ਚਾਹ ਸਬਜ਼ੀ ਇੱਕੋ ਆ, ਇਸ ਕਰਕੇ ਕਾਨੂੰਨ ਇੱਕ ਹੋਣੇ ਚਾਹੀਦੇ ਆ। ਇਹ ਸਰਕਾਰ ਨੂੰ ਬੇਨਤੀ ਹੈ, ਵੀਡੀਓ ਪਹੁੰਚੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।